ਪੈਸੇ ਉੱਥੇ ਮੈਂ ਤੁਹਾਨੂੰ ਦੱਸਦਾ ਵੀ ਦੁਕਾਨ 'ਤੇ ਖੜ੍ਹੇ ਆ, ਸੌਦੇ ਲਈ ਜਾਂਦੀ ਆ ਅਤੇ ਮੈਂ ਖੜ੍ਹਾ ਗਿਣੀ ਜਾਂਦਾ ਆ ਵੀ ਕਿਹੜਾ ਕਿਹੜਾ ਸੌਦਾ ਖਰਾ ਕਿ ਮਾੜਾ।
ਜੀ। ਠੀਕ ਹੈ ਜੀ।
ਮੇਰਾ ਸੌਦੇ ਆਪਣੇ ਸੌਦਿਆਂ ਵੱਲ ਧਿਆਨ, ਮੈਂ ਤਾਂ ਦੇਖੀਆਂ ਨਹੀਂ ਵੀ ਕਿਹੜੀਆਂ ਹੈਗੀਆਂ ਕਿਹੜੀਆਂ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਕਿੱਦਾਂ ਪਤਾ ਲੱਗਾ ਫਿਰ ਪੈਸੇ ਕੱਢ ਲਏ ਉਹਨੇ?
ਇਹ ਤਾਂ ਜਿਹੜੇ ਪਾਰਸ ਪੈਸੇ ਦੇਣ ਲੱਗੀ ਅਤੇ ਪਹਿਲਾਂ ਆਪਣਾ ਪਾਰਸ ਦੇਖਿਆ, ਫਿਰ ਸਕੂਟਰੀ 'ਚ ਦੇਖੇ, ਫਿਰ ਮੈਨੂੰ ਕਹਿੰਦੀ ਪਾਪਾ ਜੀ ਮੇਰੇ ਪੈਸੇ ਨਹੀਂ, ਪਾਰਸ ਨਿਕਲ ਗਏ।
ਜੀ। ਠੀਕ ਹੈ ਜੀ, ਫਿਰ ਸੀਸੀਟੀਵੀ ਦੇਖੀ?
ਨਹੀਂ, ਮੈਂ ਨਹੀਂ ਦੇਖੀਆਂ।
ਓਕੇ ਜੀ। ਕੀ ਕਹਿਣਾ ਚਾਹੁੰਦੇ ਜਿਹੜੇ ਇੱਦਾਂ ਦੇ ਕੰਮ ਕਰਦੇ ਲੋਕ ਜੀ?
ਇਹਨਾਂ ਬਾਰੇ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਉਹ ਦੱਸਦੇ ਆ ਬਹੂ ਜਿੰਨੇ ਦਾ ਹੋਇਆ।
ਹਾਂਜੀ, ਪਰਸ ਦੇ ਵਿੱਚੋਂ ਹੈਂਡ ਪਰਸ ਕੱਢ ਲਿਆ ਅਤੇ ਜੇ ਜਿਹਦੇ ਵਿੱਚ ਸਾਰੇ ਡਾਕੂਮੈਂਟ ਸੀਗੇ ਮੇਰੇ, Aadhaar card, PAN card, A T M card ਅਤੇ ਪੈਸੇ ਸੀ, ਦਸ ਕੁ ਹਜ਼ਾਰ ਰੁਪਈਆ ਸੀਗਾ,
ਠੀਕ ਹੈ, ਲੇਡੀਜ਼ ਨੇ।
ਕਿੱਥੇ ਗਏ ਸੀ ਪਹਿਲਾਂ ਤੁਸੀਂ ਕੱਲ੍ਹ?
ਡਾਲਰ ਵੀ ਸੀ। ਮੈਂ ਅਸੀਂ ਪਹਿਲਾਂ ਗਏ ਸੀਗੇ, ਸਾਡੇ ਮਾਸਟਰ ਜੀ ਐਡਮਿਟ ਐਡਮਿਟ ਸੀਗੇ ਨਾਰਦ ਹੋਸਪਿਟਲ, ਉੱਥੇ ਗਏ ਸੀ।
ਜੀ।
ਉੱਥੋਂ ਬਸ ਇੱਥੇ ਗਏ ਦੁਕਾਨ 'ਤੇ ਸ਼ਾਨੇ ਪੰਜਾਬ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਪਤਾ ਨਹੀਂ ਲੱਗਾ ਜੀ?
ਨਹੀਂ, ਕੁਛ ਨਹੀਂ ਪਤਾ ਲੱਗਾ, ਨਾ ਮੈਨੂੰ ਪਰਸ ਕੱਢੇ ਦਾ ਪਤਾ ਲੱਗਾ ਕਿਹੜੇ ਟਾਈਮ ਕੱਢਿਆ। ਜਦੋਂ ਪੇਮੈਂਟ ਦੇਣੀ ਸੀਗੀ ਬਿੱਲ ਦੀ, ਉਦੋਂ ਦੇਖਿਆ ਮੈਂ ਵੀ ਮੇਰਾ ਪਰਸ ਹੈ ਨਹੀਂ ਵਿੱਚ। ਤਾਂ ਦੁਕਾਨਦਾਰ ਵੀ ਆਪ ਹੈਰਾਨ ਹੋ ਗਏ, ਕਹਿੰਦੇ ਇੱਥੇ ਕਿਹੜਾ ਆਂਟੀ ਰਸ਼ ਵਾ, ਤੁਹਾਡੇ ਪੈਸੇ ਇੱਥੇ ਨਹੀਂ ਨਿਕਲੇ ਹੈਗੇ, ਤੁਹਾਡਾ ਪਰਸ ਘਰੇ ਤੁਸੀਂ ਭੁੱਲ ਆਏ। ਫਿਰ ਜਦੋਂ ਉਹਨੇ camera, C C T V camera check ਕੀਤਾ ਤਾਂ ਫਿਰ ਕਹਿੰਦੇ ਆਂਟੀ ਤੁਹਾਡਾ ਪਰਸ ਇੱਥੇ ਨਿਕਲਿਆ।
ਕਿੰਨੇ ਜਣੇ ਸੀ ਉਹ ਵਾਲੀਆਂ ਜਨਾਨੀਆਂ?
ਦੋ ਜਨਾਨੀਆਂ ਸੀਗੀਆਂ ਉਹ।
ਪਹਿਲਾਂ ਦੇਖੀਆਂ ਕਦੇ?
ਨਹੀਂ, ਪਹਿਲਾਂ ਕਦੀ ਨਹੀਂ ਦੇਖੀਆਂ ਮੈਂ।
ਕੰਪਲੇਂਟ ਕਰਤੀ ਜੀ ਇਹਦੀ?
ਹਾਂਜੀ, ਕਰ ਦਿੱਤੀ ਕੰਪਲੇਂਟ।
ਕੀ ਕੀ ਸੀ ਪਰਸ ਦੇ ਵਿੱਚ?
ਪਰਸ ਵਿੱਚ ਮੇਰਾ ਦਸ ਕੁ ਹਜ਼ਾਰ ਰੁਪਈਆ ਸੀਗਾ ਅਤੇ ਡਾਲਰ ਵੀ ਸੀ ਥੋੜ੍ਹੇ ਜਿਹੇ, ਕਨੇਡੇ ਕਨੇਡਾ ਡਾਲਰ ਸੀਗੇ ਅਤੇ ਬਾਕੀ ਮੇਰਾ ਆਪਣਾ ਪ੍ਰੂਫ ਸੀ ਸਾਰੇ ਉਹਦੇ ਵਿੱਚ।
ਜੀ। ਠੀਕ ਹੈ ਜੀ। ਤੇ ਫਿਰ ਪੇਮੈਂਟ ਕਿੱਦਾਂ ਕੀਤੀ ਤੁਸੀਂ?
ਹਾਂਜੀ। ਪੇਮੈਂਟ ਫਿਰ ਮੈਂ ਉਹਨਾਂ ਨੇ ਵਿਚਾਰਿਆਂ ਨੇ ਇੱਦਾਂ ਮੈਨੂੰ ਕਹਿੰਦੇ ਕੋਈ ਗੱਲ ਨਹੀਂ ਆਂਟੀ, ਤੁਸੀਂ ਮੈਨੂੰ ਸਾਨੂੰ ਪੈਸੇ ਭੇਜ ਦੇ ਜਿਓ, ਕਿਉਂਕਿ ਮੈਂ ਉੱਥੋਂ ਮੇਰਾ ਸਮਾਨ ਲੈਂਦੀ ਹਾਂ, ਆਪਣਾ ਕਰਿਆਨੇ ਦਾ ਸਮਾਨ ਉੱਥੋਂ ਲਈਦਾ ਸੀ।
ਤੇ ਪਰਸ ਨੂੰ ਕਿੱਦਾਂ ਉਹਨਾਂ ਨੇ ਕੋਈ ਟੱਕ ਲਾਇਆ ਜਾਂ ਕਿੱਦਾਂ ਜੇਬ?
ਹਾਂਜੀ। ਨਹੀਂ ਨਹੀਂ, ਪਤਾ ਹੀ ਨਹੀਂ ਲੱਗਾ, ਜਿੱਪ ਪਤਾ ਨਹੀਂ ਕਿਹੜੇ ਵੇਲੇ ਖੋਲ੍ਹੀ ਉਹਨਾਂ ਨੇ, ਕਿੱਦਾਂ, ਮੈਨੂੰ ਕੁਛ ਨਹੀਂ ਪਤਾ ਲੱਗਾ।
ਪਹਿਲਾਂ ਵੀ ਕਦੀ ਦੇਖਿਆ ਸੀ ਉਹਨਾਂ ਨੂੰ?
ਨਹੀਂ ਨਹੀਂ, ਕਦੀ ਵੀ ਨਹੀਂ ਦੇਖੀਆਂ ਪਹਿਲਾਂ ਉਹ।
ਹਸਪੀਟਲ ਤੁਸੀਂ ਕਹਿ ਰਹੇ ਹੋ, ਹਸਪੀਟਲ ਦੇਖਿਆ ਹੋਵੇ ਉਹਨਾਂ ਨੂੰ?
ਨਾ, ਉੱਥੇ ਵੀ ਨਹੀਂ ਦੇਖੀਆਂ ਸੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਸ ਤਰ੍ਹਾਂ ਦੀਆਂ ਵਾਰਦਾਤ ਕਰਦੇ ਆ ਲੋਕ, ਪਤਾ ਵੀ ਨਹੀਂ ਲੱਗਦਾ ਸ਼ਕਲ ਤੋਂ ਜੀ?
ਸਰ, ਇਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਪੁਲਿਸ ਨੂੰ, ਉਹ ਤਾਂ ਉਹੀ ਫੜ ਸਕਦੇ ਨੇ। ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਵੀ ਇਹ ਗਾਹਾਂ ਵਾਸਤੇ ਕਿਸੇ ਨਾਲ ਹੋਰ ਕੰਮ ਨਾ ਇਹ ਹੋ ਸਕੇ।
ਤੇ ਜਿਹੜੇ ਤੁਹਾਡੇ ਹੁਣ ਏਟੀਐਮ ਸੀ ਉਹ ਤੁਸੀਂ ਲੌਕ ਕਰਵਾ ਦਿੱਤੇ?
ਹਾਂਜੀ, ਸਾਰੇ ਮੈਂ ਬਲੋਕ ਕਰਾਤੇ ਸੀਗੇ ਇਕੱਲੇ।
ਕਿੰਨਾ ਟੋਟਲ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਜਿਹੜਾ?
ਮੇਰਾ ਵੀਹ ਪੱਚੀ ਹਜ਼ਾਰ ਦਾ ਹੋ ਹੀ ਗਿਆ ਨੁਕਸਾਨ।
ਪੈਸੇ ਉੱਥੇ ਮੈਂ ਤੁਹਾਨੂੰ ਦੱਸਦਾ ਵੀ ਦੁਕਾਨ 'ਤੇ ਖੜ੍ਹੇ ਆ, ਸੌਦੇ ਲਈ ਜਾਂਦੀ ਆ ਅਤੇ ਮੈਂ ਖੜ੍ਹਾ ਗਿਣੀ ਜਾਂਦਾ ਆ ਵੀ ਕਿਹੜਾ ਕਿਹੜਾ ਸੌਦਾ ਖਰਾ ਕਿ ਮਾੜਾ।
ਜੀ। ਠੀਕ ਹੈ ਜੀ।
ਮੇਰਾ ਸੌਦੇ ਆਪਣੇ ਸੌਦਿਆਂ ਵੱਲ ਧਿਆਨ, ਮੈਂ ਤਾਂ ਦੇਖੀਆਂ ਨਹੀਂ ਵੀ ਕਿਹੜੀਆਂ ਹੈਗੀਆਂ ਕਿਹੜੀਆਂ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਕਿੱਦਾਂ ਪਤਾ ਲੱਗਾ ਫਿਰ ਪੈਸੇ ਕੱਢ ਲਏ ਉਹਨੇ?
ਇਹ ਤਾਂ ਜਿਹੜੇ ਪਾਰਸ ਪੈਸੇ ਦੇਣ ਲੱਗੀ ਅਤੇ ਪਹਿਲਾਂ ਆਪਣਾ ਪਾਰਸ ਦੇਖਿਆ, ਫਿਰ ਸਕੂਟਰੀ 'ਚ ਦੇਖੇ, ਫਿਰ ਮੈਨੂੰ ਕਹਿੰਦੀ ਪਾਪਾ ਜੀ ਮੇਰੇ ਪੈਸੇ ਨਹੀਂ, ਪਾਰਸ ਨਿਕਲ ਗਏ।
ਜੀ। ਠੀਕ ਹੈ ਜੀ। ਫਿਰ ਸੀਸੀਟੀਵੀ ਦੇਖੀ?
ਨਹੀਂ, ਮੈਂ ਨਹੀਂ ਦੇਖੀਆਂ।
ਓਕੇ ਜੀ। ਕੀ ਕਹਿਣਾ ਚਾਹੁੰਦੇ ਜਿਹੜੇ ਇੱਦਾਂ ਦੇ ਕੰਮ ਕਰਦੇ ਲੋਕ ਜੀ?
ਇਹਨਾਂ ਬਾਰੇ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਉਹ ਦੱਸਦੇ ਆ ਬਹੂ ਜਿੰਨੇ ਦਾ ਹੋਇਆ।